ਤੇ ਭਾਈ ਮਰਦਾਨਾ ਜੀ ਨੂੰ ਤਾਂ ਜਿੱਥੇ ਵੀ ਗਏ ਨਾ, ਗੁਰੂ ਨਾਨਕ ਸਾਹਿਬ ਕਹਿੰਦੇ ਸੀ, ਮਰਦਾਨਿਆਂ ਰਬਾਬ ਛੇੜ। ਵਜਾਉਣ ਲਈ ਨਹੀਂ ਕਹਿੰਦੇ, ਛੇੜਨ ਵਾਸਤੇ ਕਹਿੰਦੇ ਆ। ਮਹਾਰਾਜ ਛੇੜਾਂ ਕਿਉਂ? ਕਹਿੰਦੇ ਇਹ ਲੋਕ ਸੁੱਤੇ ਪਏ ਆ, ਇਹਨਾਂ ਨੂੰ ਛੇੜ, ਇਹਨਾਂ ਨੂੰ ਜਗਾ, ਇਹਨਾਂ ਨੂੰ ਪਰੇਸ਼ਾਨ ਕਰ। ਜਦੋਂ ਕੋਈ ਬੰਦਾ ਗਹਿਰੀ ਨੀਂਦ 'ਚ ਸੁੱਤਾ, ਆਪਾਂ ਕਹਿੰਦੇ ਇਹਨਾਂ ਨੂੰ ਛੇੜ, ਚੰਗੀ ਤਰ੍ਹਾਂ ਹਿਲਾ, ਇਹਨੂੰ ਝੰਜੋੜ, ਉੱਠੇ ਇਹ। ਇਸੇ ਕਰਕੇ ਗੁਰੂ ਨਾਨਕ ਸਾਹਿਬ ਕਹਿੰਦੇ ਇਹਨਾਂ ਲੋਕਾਂ ਨੂੰ ਛੇੜ, ਤੂੰ ਰਬਾਬ ਛੇੜ, ਇਹਨਾਂ ਲੋਕਾਂ ਨੂੰ ਛੇੜ, ਇਹ ਥੋੜਾ ਜਿਹਾ ਪਰੇਸ਼ਾਨ ਹੋਣ। ਇਸੇ ਕਰਕੇ ਜਦੋਂ ਬਗਦਾਦ ਵਿੱਚ ਰਬਾਬ ਵੱਜੀ, ਦਸਤਗੀਰ ਭੱਜਿਆ ਹੀ ਆਇਆ, ਆਹ ਕੌਣ ਆ ਜਿਹਨੇ ਮੇਰੇ ਇਸ ਇਲਾਕੇ 'ਚ ਆ ਕੇ ਰਬਾਬ ਸੰਗੀਤ ਵਜਾਇਆ? ਛੇੜਿਆ ਸੀ ਤਾਂ ਉਹਨਾਂ ਨੂੰ। ਤੇ ਜਦੋਂ ਰਬਾਬ ਛੇੜੀ, ਲੋਕ ਛੇੜੇ। ਜਦੋਂ ਲੋਕ ਛੇੜੇ ਤੇ ਉਹ ਸੁੱਤੇ ਜਾਗੇ, ਜਾਗ ਚੋਂ ਜਦੋਂ ਨੀਂਦ ਚੋਂ ਬਾਹਰ ਆਏ, ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਧਰਮ ਸਮਝਾਇਆ, ਰੱਬ ਦੀ ਬਾਤ ਸਮਝਾਈ, ਪਰਮਾਤਮਾ ਦੀ ਸਿਫਤ ਸਲਾਹ ਦੀਆਂ ਕਹਾਣੀਆਂ ਸਮਝਾਈਆਂ।